ਕੈਨੇਡਾ ਦੀ ਧਰਤੀ ਤੇ ਇੱਕ ਹੋਰ ਨੌਜਵਾਨ ਦੀ ਮੌਤ, ਪਰਿਵਾਰ ਨੇ ਗਵਾਇਆ ਇਕਲੌਤਾ ਪੁੱਤ, ਡੈੱਡ ਬਾਡੀ ਪਰਤਣ ਤੇ ਧਾਹਾ ਮਾਰ-ਮਾਰ ਰੋਇਆ ਪਰਿਵਾਰ। ਚੰਗੇ ਭਵਿੱਖ ਦੀ ਆਸ ਦੇ ਵਿੱਚ ਹਰ ਕੋਈ ਵਿਦੇਸ਼ਾਂ ਦਾ ਰੁਖ ਕਰਦਾ ਏ ਤੇ ਇਸ ਦੇ ਚੱਲਦਿਆਂ ਕਈ ਵਾਰ ਆਪਣੀ ਜਾਨ ਤੋਂ ਵੀ ਹੱਥ ਧੋ ਬੈਠਦੇ ਨੇ ਤੇ ਅਜਿਹੀ ਘਟਨਾਵਾਂ ਕੈਨੇਡਾ, ਯੂਕੇ, ਅਮਰੀਕਾ ਤੇ ਹੋਰ ਵੱਖ-ਵੱਖ ਕੰਟਰੀਆਂ ਤੋਂ ਸਾਹਮਣੇ ਆਉਂਦੀਆਂ ਨੇ। ਤਾਂ ਹੁਣ ਕੈਨੇਡਾ ਤੋਂ ਇੱਕ ਹੋਰ ਖਬਰ ਸਾਹਮਣੇ ਆਈ, ਜਿੱਥੇ ਕਿ ਇੱਕ ਵੀਹ ਵਰਿਆਂ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਸੜਕ ਹਾਦਸੇ ਦੇ ਵਿੱਚ। ਤਾਂ ਨੌਜਵਾਨ ਭਗਤ ਵੀਰ, ਜਿਸ ਦੀ ਸਤਾਈ ਤਰੀਕ ਨੂੰ ਮੌਤ ਹੋ ਗਈ ਸੀ, ਪਿਛਲੇ ਮਹੀਨੇ ਦੀ ਗੱਲ ਹੈ, ਤੇ ਉਸ ਤੋਂ ਬਾਅਦ ਜਦੋਂ ਉਸ ਦੀ ਡੈੱਡ ਬੋਡੀ ਕੱਲ ਘਰ ਪਰਤਦੀ ਆ ਤਾਂ ਕਿਸ ਤਰੀਕੇ ਦੇ ਨਾਲ ਪਰਿਵਾਰ ਧਾਹਾਂ ਮਾਰ-ਮਾਰ ਰੋ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ, ਅਸੀਂ ਬੜੀ ਮੁਸ਼ਕਿਲ ਦੇ ਨਾਲ ਇਸ ਨੂੰ ਬਾਹਰ ਭੇਜਿਆ ਸੀ ਤਾਂ ਕਿ ਇਸ ਦਾ ਭਵਿੱਖ ਚੰਗਾ ਬਣ ਸਕੇ ਅਤੇ ਪਿੱਛੇ ਵਾਲਿਆਂ ਦੀ ਵੀ ਜਿਹੜੀ ਜੂਨ ਹੈ ਉਹ ਸੁਧਰ ਜਾਵੇ। ਤਾਂ ਕਿਸ ਤਰੀਕੇ ਦੇ ਨਾਲ ਇਸ ਪਰਿਵਾਰ ਦਾ ਰੋਣਾ ਦੇਖਿਆ ਨਹੀਂ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੇ ਪਿਤਾ ਦੀ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੌਤ ਹੋ ਗਈ ਸੀ।
ਇਹ ਸਾਡਾ ਆਪਣਾ ਬੱਚਾ ਸੀ ਭਗਤਵੀਰ ਸਿੰਘ, ਸਵਾ ਕੁ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ ਇੱਕੀ ਇੱਕੀ ਪਿਛਲੀ ਇੱਕੀ ਨੂੰ ਇਹਦਾ ਐਕਸੀਡੈਂਟ ਹੋ ਗਿਆ, ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ ਦੋ ਚਾਰ ਦਿਨ ਪੰਜ ਦਿਨ ਇਹ ਹਸਪੀਟਲ ਜ਼ਿੰਦਗੀ ਨਾਲ ਜੂਝਦਾ ਰਿਹਾ। ਉਸ ਤੋਂ ਬਾਅਦ ਇਹਨਾਂ ਦੀ ਸਤਾਈ ਤਰੀਕ ਨੂੰ ਡੈਥ ਹੋ ਗਈ ਆ। ਬੜਾ ਹੀ ਹੋਣਹਾਰ ਤੇ ਨੇਕ ਬੱਚਾ ਸੀ। ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਾਤਾ, ਕਦੀ ਅਸੀਂ ਸੋਚਿਆ ਵੀ ਨਹੀਂ ਵੀ ਐਡੀ ਸ- ਵਧੀਆ ਰੂਹ ਬੱ- ਰੱਬ ਸਾਡੇ ਕੋਲ ਖੋਹ ਕੇ ਲੈ ਜਾਏਗਾ। ਬੜਾ ਨੇਕ ਬੱਚਾ ਸੀ। ਪਿਤਾ ਦੀ ਇਹਨਾਂ ਦੀ ਪਹਿਲਾਂ ਹੀ ਸਤ- ਦੋ ਹਜ਼ਾਰ ਸਤਾਰਾਂ ਚ ਡੈਥ ਹੋ ਗਈ, ਜੋ ਕਿ ਵਾਟਰ ਸਪਲਾਈ 'ਚ ਨੌਕਰੀ ਕਰਦੇ ਸੀ। ਸੋ ਇਹ ਇਕੱਲਾ ਇਕੱਲਾ ਹੀ ਘਰ ਦਾ ਆਸਰਾ, ਉਹ ਵੀ ਰੱਬ ਨੇ ਖੋਹ ਲਿਆ। ਤੇ ਹੋਰ ਕੀ ਤੁਹਾਨੂੰ ਮੈਂ ਕਹਿ ਸਕਦਾ ਬ- ਇਹ ਬੱਚਾ ਇੱਕੀ ਕੁ ਸਾਲ ਦਾ ਹੈ ਬੇਟਾ।
ਕਿੰਨੀ ਉਮਰ ਸੀ ਇਹਨਾਂ ਦੀ? ਤੇ ਸਟੱਡੀ ਵੀਜ਼ੇ ਤੇ ਗਿਆ ਸੀ ਜਾਂ?
ਸਟੱਡੀ ਵੀਜ਼ੇ ਤੇ ਗਿਆ ਸੀ, ਇਹਦੀ ਦਸੰਬਰ ਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ।
Chardikla Time T V ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.